ਇਹ ਸਾਰੰਗਪੁਰ ਬੰਨ੍ਹ ਹੈ ਜੀ। ਮੈਂ ਮਨਜਿੰਦਰ ਸਿੰਘ ਔਲਖ ਤੇ ਇਹ ਸਾਰੰਗਪੁਰ ਫਸੀਆਂ ਬੰਨ੍ਹ ਹੈ ਜੀ, ਜਿੱਥੇ ਕਿ ਹੁਣੇ ਹੀ ਇੱਥੇ ਬੰਨ੍ਹ ਲਾਇਆ ਗਿਆ ਸੀ ਅੱਗੇ ਤੇ ਪਾਣੀ ਦਾ ਵਹਾਅ ਇੱਕਦਮ ਤੇਜ਼ ਹੋਇਆ ਤੇ ਦੇਖ ਸਕਦੇ ਤੁਸੀਂ ਸਾਰਾ ਕਿਨਾਰਾ ਜੋ ਵਹਾ ਕੇ ਲੈ ਗਿਆ। ਮੈਂ ਤੁਹਾਨੂੰ ਪਹਿਲੀਆਂ ਤਸਵੀਰਾਂ ਵੀ ਦਿਖਾਊਂਗਾ ਕਿੱਥੇ ਤੱਕ ਲਾਇਆ ਸੀ ਤੇ ਹੁਣ ਬਿਲਕੁਲ ਕਿਨਾਰੇ ਤੱਕ ਆ ਚੁੱਕਿਆ ਹੈ। ਤੇ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਵੀਰ ਇੱਥੇ ਸੇਵਾ ਪਹੁੰਚੇ, ਕਿਉਂਕਿ ਮੈਨ ਪਾਵਰ ਦੀ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿੰਨੇ ਵੀਰ ਪਹੁੰਚਣਗੇ ਓਨੀ ਜ਼ਿਆਦਾ ਛੇਤੀ ਸੇਵਾ ਹੋਊਗੀ, ਕਿਉਂਕਿ ਵੀਰਾਂ ਵੱਲੋਂ ਜਿੰਨਾ ਜਾਲ ਬੰਨ੍ਹ ਕੇ ਸੁੱਟਿਆ ਗਿਆ ਸੀ ਸਾਰਾ ਖਿੱਚ ਕੇ ਲੈ ਗਿਆ। ਹੁਣੇ ਮੈਂ ਇਸੇ ਜਗ੍ਹਾ ਤੇ ਖੜਾ ਸੀ, ਤਾਂ ਇਸ ਜਗ੍ਹਾ ਤੋਂ ਤੁਸੀਂ ਦੇਖ ਸਕਦੇ ਹੋ ਕਿ ਉਹ ਜਿਹੜੀ ਜਗ੍ਹਾ ਤੇ ਖੜਾ ਸੀ ਉਹ ਜਗ੍ਹਾ ਹੀ ਚਲੀ ਗਈ ਹੈ ਪਾਣੀ ਦੇ ਅੰਦਰ। ਉਹ ਸਾਰਾ ਜਿੰਨੇ ਵੀ ਗੱਟੇ ਸੀ ਉਹ ਸਾਰੇ ਵਹਿ ਗਏ ਨੇ। ਤੇ ਉਹ ਦੇਖੋ ਤੁਸੀਂ ਇੱਕ ਹੋਰ ਜੋ ਅੰਦਰ ਪਾਣੀ ਦੇ ਤੇ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਤੇ ਜਿੰਨੇ ਥੈਲੇ ਸੀ ਸਾਰੇ ਹਟ ਗਏ ਨੇ। ਤੇ ਅਪੀਲ ਕਰਦੇ ਆ, ਹਰੇਕ ਨੂੰ ਇਹ ਅਪੀਲ ਕਰਦੇ ਆ ਕਿ ਇਹ ਵੀਡੀਓ ਨੂੰ ਚਾਹੇ ਆਪਣੇ ਪੇਜਾਂ ਤੇ ਪਾਓ, ਆਪਣੇ ਚੈਨਲਾਂ ਤੇ ਪਾਓ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਤਾਂ ਜੋ ਹਰੇਕ ਤੱਕ ਪਹੁੰਚ ਸਕੇ। ਤੇ ਉਹਨਾਂ ਨੂੰ ਅਪੀਲ ਹੈ ਕਿ ਲਾਈਫ ਜੈਕਟਾਂ ਤੇ ਮੈਨ ਪਾਵਰ ਜ਼ਰੂਰ ਇੱਥੇ ਲੈ ਕੇ ਆਉਣ, ਕਿਉਂਕਿ ਜਿੰਨੇ ਜ਼ਿਆਦਾ ਵੀਰ ਭਰਾ ਹੋਣਗੇ, ਵੈਸੇ ਤਾਂ ਨੌਜਵਾਨ ਡਟੇ ਨੇ ਸਾਡੇ, ਪਰ ਫਿਰ ਵੀ ਜਿੰਨੇ ਜ਼ਿਆਦਾ ਲੋਕ ਹੋਣਗੇ ਦਿਨ ਰਾਤ ਕੰਮ ਚੱਲ ਸਕਦਾ ਹੈ ਤੇ ਉਹਦੇ ਨਾਲ ਉਹ ਵੱਧ ਤੋਂ ਵੱਧ ਸੇਫਟੀ ਅੱਗੇ ਨੂੰ ਹੋ ਸਕਦੀ ਹੈ। ਉਹ ਵੀਰ ਜੀ, ਉਹ ਬੱਲੀ ਇੱਥੇ ਹੀ ਗਈ ਆ, ਉਹ ਵਾਲੀ, ਉਹ ਜਿਹੜੀ ਪਾਣੀ ਦੀ ਉਰੋਂ ਹੀ ਆ, ਇੱਥੇ ਹੀ ਘੁੰਮੀ ਜਾਂਦਾ ਪਾਣੀ ਹੈ ਨਾ ਚੱਕਰ ਇੱਥੇ।
ਉਰੋਂ ਹੀ ਗਈ ਆ, ਵਿੱਚੋਂ ਹੀ ਇੱਥੇ ਹੀ ਘੁੰਮਦਾ ਵੀਰੇ ਪਾਣੀ, ਉਰੀ ਘੁੰਮ ਕੇ ਉਰੀ ਸਾਰਾ ਕੰਮ।
ਤੇ ਬੱਲੀ ਵੀ ਇਧਰੋਂ ਹੀ ਗਈ ਆ ਨਾ?
ਇੱਧਰੋਂ ਗਈ ਆ ਜੀ, ਵਿੱਚੋਂ ਹੀ ਗਈ ਆ।
ਅੱਛਾ ਜੀ, ਦੇਖ ਸਕਦੇ ਤੁਸੀਂ ਕਿ ਕਿੰਨੀ ਜ਼ਿਆਦਾ ਜੋ ਮਿਹਨਤ ਹੈ ਤੇ ਉਹ ਨੌਜਵਾਨ ਤੇ ਇੱਥੇ ਵੀਰ ਜੀ ਹੋਰ ਨੌਜਵਾਨ ਜਿੰਨੇ ਜ਼ਿਆਦਾ ਆ ਸਕਦੇ ਓਨਾ ਹੀ ਛੇਤੀ ਕੰਮ ਹੋ ਸਕਦਾ ਹੈ।
ਸਾਰੀ ਇਹਦੇ ਕਰਕੇ ਪਾਣੀ ਕਰਕੇ ਹੋ ਰਿਹਾ ਆ। ਜਿੰਨੀ ਮਿਹਨਤ ਕਰੀ ਆ ਸਾਰੀ ਪਾਣੀ 'ਚ ਸਹੀ। ਹਾਂ ਵੀਰੇ, ਵੱਧ ਤੋਂ ਵੱਧ ਜਿੰਨੇ ਉਰੇ ਨੌਜਵਾਨ ਆ ਸਕਦੇ ਵੱਧ ਤੋਂ ਵੱਧ ਸੇਵਾ ਕਰੋ ਉਰੇ ਆ ਕੇ ਯਾਰ, ਜਿੰਨੀ ਹੋ ਸਕਦੀ ਆ। ਵੈਸੇ ਨੌਜਵਾਨ ਬਹੁਤ ਦੂਰ ਦੂਰ ਤੇ ਵੀ ਆਏ ਹੋਏ ਆ ਵੀਰੇ ਉਰੇ।
ਵੈਸੇ ਵੀਰ ਜੀ ਆਪਣਾ ਨੰਬਰ ਬੋਲ ਦਿਓ ਕਿ ਐਸੀ ਅਪੀਲ ਕਰ ਰਹੇ ਐਨ ਜੀ ਓ ਨੂੰ ਜਾਂ ਕਿਸੇ ਵੀ ਬੰਦੇ ਨੂੰ ਕਿ ਇੱਥੇ ਪਹੁੰਚ ਕਰਨ, ਤੁਹਾਡੇ ਕੋਲ ਲਾਈਫ ਜੈਕਟ ਲੈ ਕੇ ਆਉਣ।
ਹਾਂਜੀ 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 ਹਾਂ
ਜਿਹੜਾ ਵੀ ਐਨ ਜੀ ਓ ਵਾਲਾ ਤਾਂ ਆਪਣਾ ਨੰਬਰ ਬੋਲ ਦਿਓ ਜੀ।
ਵੀਰੇ, ਸਤੱਤਰ ਇੱਕ ਚੁਹੱਤਰ ਚੌਂਹਠ ਜ਼ੀਰੋ ਅੱਸੀ, ਚੌਵੀ ਘੰਟੇ ਅਵੇਲੇਬਲ ਆ। ਅਸੀਂ ਉਰੇ ਹੀ ਸੇਵਾ ਕਰ ਰਹੇ ਆ।
ਤੇ ਨਾਮ ਕੀ ਤੁਹਾਡਾ ਵੀਰ ਜੀ?
ਮੇਰਾ ਨਾਮ ਵੀਰੇ ਹੈਗਾ ਅਮਨਦੀਪ ਸਿੰਘ। ਹਾਂ ਹਾਂ ਸਾਰੰਗਪੁਰ ਫਸਿਆ ਪਿੰਡ ਆ ਵੀਰੇ ਇਹ।
ਸਾਰੰਗਪੁਰ ਫਸਿਆਂ ਬੰਨ। ਤੇ ਇੱਥੇ ਵੱਧ ਤੋਂ ਵੱਧ ਵੀਰ ਪਹੁੰਚਣ ਜੀ, ਇਹੀ ਅਪੀਲ ਕਰਦੇ ਆ। ਤੇ ਕਿਉਂਕਿ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ। ਪੁਆਧ ਨੇ ਮਾਝਾ ਮਾਲਵਾ ਏਰੀਆ ਟਰਾਲੀਆਂ ਨਾਲ ਰਾਸ਼ਨ ਨਾਲ ਭਰਤਾ, ਹੁਣ ਪੁਆਧ ਵੱਲ ਨੂੰ ਵੀ ਕੁਝ ਵੀਰ ਆਉਣ, ਐਨ ਜੀ ਓ ਆਉਣ, ਜਿਹੜੇ ਵੀਰ ਗਾਇਕ ਭਰਾ ਨੇ ਉਹ ਵੀ ਆਉਣ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਇੱਥੇ ਚੱਕਰ ਖਾ ਖਾ ਕੇ ਜਿੰਨਾ ਬੰਨ੍ਹ ਸੀ ਸਾਰਾ ਲੈ ਗਿਆ ਸੀ। ਵਾਹਿਗੁਰੂ ਦੀ ਇੰਨੀ ਕਿਰਪਾ ਹੈ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਮੈਂ ਵੀ ਉਸ ਜਗ੍ਹਾ ਤੇ ਖੜਾ ਸੀ ਤੇ ਬਾਕੀ ਵੀਰ ਤਾਂ ਮੇਰੇ ਤੋਂ ਵੀ ਅੱਗੇ ਹੋ ਕੇ ਪਾਣੀ ਵਿੱਚ ਕੰਮ ਕਰ ਰਹੇ ਸੀ। ਤਾਂ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਜੀ ਪਹੁੰਚੋ। ਦੇਖ ਸਕਦੇ ਹੋ ਤੁਸੀਂ ਲਗਾਤਾਰ ਨਿਰੰਤਰ ਸੇਵਾ ਚੱਲ ਰਹੀ ਹੈ। ਇਹਨਾਂ ਦਾ ਕਹਿਣਾ ਕਿ ਬੋਟ, ਐਂਬੂਲੈਂਸ ਤੇ ਲਾਈਫ ਜੈਕਟਾਂ ਦੀ ਸਭ ਤੋਂ ਵੱਧ ਜ਼ਰੂਰਤ ਹੈ। ਉਸ ਤੋਂ ਇਲਾਵਾ ਰਾਸ਼ਨ ਪਾਣੀ ਬਹੁਤ ਹੈ, ਵਾਹਿਗੁਰੂ ਦੀ ਕਿਰਪਾ ਹੈ, ਉਹ ਨਹੀਂ ਜ਼ਰੂਰਤ, ਸਾਨੂੰ ਲਾਈਫ ਜੈਕਟਾਂ ਦੀ ਜ਼ਰੂਰਤ ਹੈ ਤੇ ਮੈਨ ਪਾਵਰ ਦੀ ਜ਼ਰੂਰਤ ਹੈ। ਵੱਧ ਤੋਂ ਵੱਧ ਲੋਕ ਪਹੁੰਚਣ ਜੀ।